ਪਟਿਆਲਾ ਕਾਂਗਰਸੀ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਇੱਕ ਮਹਾਂ ਮਿਲਣੀ ਕੀਤੀ ਗਈ, ਜਿਸ ਦੇ ਵਿੱਚ ਖਾਸ ਮਹਿਮਾਨ ਦੇ ਤੌਰ ਤੇ ਸਾਬਕਾ ਮੰਤਰੀ ਪ੍ਰਗਟ ਸਿੰਘ ਪਟਿਆਲਾ ਦਿਹਾਤੀ ਇਸ ਮਿਲਣੀ ਵਿੱਚ ਪਹੁੰਚੇ, ਜਿਸ ਵਿੱਚ ਜਿਸ ਵਿੱਚ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਦੇਸ਼ ਨੂੰ ਅੱਜ ਇੱਕ ਅੱਛੀ ਸਰਕਾਰ ਅਤੇ ਅੱਛੇ ਨੁਮਾਇੰਦਿਆਂ ਦੀ ਲੋੜ ਹੈ, ਜਿਸ ਕਰਕੇ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੂੰ ਅੱਗੇ ਲੈ ਕੇ ਜਾਇਆ ਜਾਵੇ, ਜੋ ਅੱਗੇ ਜਾ ਕੇ ਦੇਸ਼ ਦੀ ਤਰੱਕੀ ਦੇ ਵਿੱਚ ਕੰਮ ਆਵੇ। ਲੇਕਿਨ ਉੱਥੇ ਹੀ ਜਦੋਂ ਪ੍ਰਗਟ ਸਿੰਘ ਤੋਂ ਸਵਾਲ ਨਾਰਾਜ਼ਗੀਆਂ ਤੇ ਕੀਤੇ ਗਏ ਤਾਂ ਉਹਨਾਂ ਨੇ ਕਿਹਾ ਕਿ ਨਾਰਾਜ਼ਗੀਆਂ ਚਾਰ ਜੂਨ ਤੋਂ ਬਾਅਦ ਸਾਰੀਆਂ ਦੂਰ ਕਰ ਦਿੱਤੀਆਂ ਜਾਣਗੀਆਂ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਬਹੁਤ ਵਧੀਆ ਜੀ, ਜੋ ਸੰਜੀਵ ਸ਼ਰਮਾ ਕਾਲੂ ਹੋਰਾਂ ਵੱਲੋਂ ਅੱਜ ਬੜਾ ਬਹੁਤ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਮੈਜੋਰਟੀ ਨੌਜਵਾਨਾਂ ਦੀ ਸੀਗੀ, ਪਿੰਡਾਂ ਦੇ ਨੁਮਾਇੰਦੇ ਸੀਗੇ, ਵੱਖ-ਵੱਖ ਅਹੁਦੇਦਾਰ ਸਾਹਿਬਾਨ ਸੀਗੇ, ਪਿੰਡਾਂ ਦੇ ਨੁਮਾਇੰਦਾ ਜਿਹੜੇ ਸੀਗੇ, ਯਾਨੀ ਕਿ ਆਮ ਲੋਕਾਂ ਦਾ ਇਕੱਠ ਸੀਗਾ, ਰਿਪਰੈਜ਼ੈਂਟੇਟਿਵ ਇਕੱਠ ਸੀਗਾ, ਲੋਕਾਂ ਦੇ ਨੁਮਾਇੰਦੇ ਦਾ ਇਕੱਠ ਸੀਗਾ, ਜਿਨ੍ਹਾਂ ਨੇ ਅੱਗੇ ਬਹੁਤ ਇਹਨੂੰ ਮਲਟੀਪਲਾਈ ਕਰਨਾ, ਕਈ ਗੁਣਾ ਇਹਨੂੰ ਵਧਾ ਕੇ ਅੱਗੇ ਗੱਲ ਤੋਰਨੀ ਹੈਗੀ ਹੈ। ਬੜਾ ਹੀ ਉਤਸ਼ਾਹਪੂਰਵਕ ਇਕੱਠ ਸੀਗਾ, ਬੜਾ ਉਤਸ਼ਾਹ ਸੀ ਨੌਜਵਾਨਾਂ ਵਿੱਚ ਕਿ ਕਾਂਗਰਸ ਪਾਰਟੀ ਦੀ ਜਿੱਤ ਵਾਸਤੇ ਜਾਂ ਉਹ ਆਪਣੀ ਜਿਹੜੀ ਦੇਸ਼ ਦੇ ਵਾਸਤੇ ਜੋ ਚੁਣੌਤੀ ਹੈਗੀ ਹੈ ਉਹਨੂੰ ਸਵੀਕਾਰ ਕਰਨ ਲਈ। ਤੇ ਮੈਂ ਮੈਂ ਤਾਂ ਗਦਗਦ ਹੋਇਆ ਮਤਲਬ ਸਾਰਾ ਕੁਝ ਦੇਖ ਕੇ, ਔਰ ਕਾਫੀ ਮੇਰਾ ਭਾਰ ਹਲਕਾ ਹੁੰਦਾ ਹੈਗਾ ਦੇਖ ਕੇ, ਹੌਸਲਾ ਫੜੀਦਾ ਹੈਗਾ ਹੋਰ ਕਿ ਵੀ ਵੱਖ-ਵੱਖ ਥਾਵਾਂ ਤੇ ਜਿਵੇਂ ਇੱਥੇ ਇਕੱਠ ਹੋਇਆ, ਹੋਰ ਹੋਰ ਵੀ ਥਾਵਾਂ ਤੇ, ਕਿਉਂਕਿ ਇਲਾਕਾ ਬਹੁਤ ਵੱਡਾ ਹੈਗਾ, ਬਹੁਤ ਵੱਡਾ ਹਲਕਾ ਹੈਗਾ। ਅੰਬਾਲਾ ਇੱਕ ਪਾਸੇ ਹੈਗਾ, ਹਰਿਆਣਾ ਦੂਜੇ ਪਾਸੇ, ਦੂਜਾ ਜਾ ਕੇ ਫਤਿਹਗੜ੍ਹ ਸਾਹਿਬ ਵੱਲ ਨਾਲ ਲੱਗਦਾ ਹੈਗਾ। ਸੋ ਐਡੇ ਵੱਡੇ ਇਲਾਕੇ 'ਚ ਪਿੰਡ ਪਿੰਡ ਜਾਣਾ ਜਾਂ ਘਰ ਘਰ ਜਾਣਾ ਬਹੁਤ ਮੁਸ਼ਕਲ ਹੁੰਦਾ ਹੈਗਾ ਪਾਰਲੀਮੈਂਟਰੀ ਹਲਕੇ ਵੱਡੇ ਹੋਣ ਕਰਕੇ। ਸੋ ਇਸ ਤਰ੍ਹਾਂ ਦੇ ਜਿਹੜੇ ਇਕੱਠ ਹੈਗੇ, ਜਿਹੜੇ ਕਿ ਨੁਮਾਇੰਦਾ ਇਕੱਠ ਹੁੰਦੇ ਹੈਗੇ, ਜਿਹਦੇ 'ਚ ਹਰ ਪਿੰਡ 'ਚੋਂ ਨੁਮਾਇੰਦੇ ਆਉਂਦੇ ਔਰ ਅੱਗੇ ਵੋਟਾਂ ਦੇ ਵਾਸਤੇ ਉਹ ਕੰਮ ਕਰਦੇ, ਵੋਟਾਂ ਨੂੰ ਮਲਟੀਪਲਾਈ ਕਰਦੇ ਹੈਗੇ। ਇਹ ਇਕੱਠ ਉਸ ਵਾਸਤੇ ਬਹੁਤ ਹੀ ਜ਼ਰੂਰੀ ਸੀਗਾ। ਇਹਨਾਂ ਸਮੁੱਚੇ ਪਟਿਆਲਾ ਹਲਕਾ ਦੋ ਵਿੱਚ ਅੱਜ ਗੱਲ ਜਾਊਗੀ, ਚਰਚਾ ਚੱਲੂਗੀ ਔਰ ਲਾਜ਼ਮੀ ਤੌਰ ਤੇ ਕਾਂਗਰਸ ਮਜ਼ਬੂਤ ਹੋਊਗੀ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਚੋਣਾਂ ਹੈਗੀਆਂ ਉਹ ਕਾਂਗਰਸ ਦੇ ਹੱਕ ਵਿੱਚ ਮਾਹੌਲ ਬਣਾਉਣ ਵਿੱਚ ਅੱਜ ਦਾ ਇਕੱਠ ਬਹੁਤ ਸਹਾਈ ਹੋਊਗਾ। ਤੇ ਮੈਂ ਪੂਰਾ ਆਸਵੰਦ ਹੈਗਾ ਔਰ ਵਧਾਈ ਦਿੰਦਾ ਹੈਗਾ ਸਾਰੀ ਟੀਮ ਨੂੰ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇੰਨਾ ਸ਼ਾਨਦਾਰ ਇਕੱਠ ਜਿਹੜਾ ਕਰਕੇ ਦਿਖਾਇਆ ਹੈਗਾ, ਕੀਤਾ ਹੈਗਾ। ਸ਼ਹਿਰੀ ਨੁਮਾਇੰਦੇ ਵੀ ਸੀਗੇ, ਪਿੰਡਾਂ ਦੇ ਨੁਮਾਇੰਦੇ ਵੀ ਸੀਗੇ, ਸੋ ਇੱਕ ਨੁਮਾਇੰਦਾ ਇਕੱਠ ਸੀਗਾ ਸਾਰੇ ਹਲਕੇ ਦਾ। ਮੈਂ ਬਹੁਤ ਧੰਨਵਾਦੀ ਹਾਂ।
ਡਾਕਟਰ ਸਾਹਿਬ, ਨਾਰਾਜ਼ਗੀਆਂ ਦੂਰ ਕਰ ਪਾ ਰਹੇ ਹੋ ਜੀ ਸਾਰਿਆਂ ਦੀ?
ਹਾਂ, ਡੈਫੀਨਿਟਲੀ। ਇਹ ਜਿਹੜੀ ਗੱਲ ਕੀਤੀ ਸਰ ਹਰਦਿਆਲ ਸਿੰਘ ਕੰਬੋਜ ਉਹਨਾਂ ਦੀ, ਕੱਲ ਉਹਨਾਂ ਦੇ ਘਰ ਵਿਖੇ ਸਵੇਰੇ ਸਵੇਰੇ ਇੱਕ ਮਿਲਣੀ ਹੋਈ ਹੈ, ਵਰਕਰ ਮਿਲਣੀ, ਪੰਜ ਸੌ ਤੋਂ ਵੱਧ ਇਕੱਠ ਸੀਗਾ, ਪੰਜ ਸੌ ਕੁਰਸੀ ਲੱਗੀ ਹੋਈ ਸੀਗੀ। ਮੈਂ ਉਹਨਾਂ ਦੇ ਘਰ ਗਿਆ, ਆਪਾਂ ਜੱਫੀ ਪਾਈ ਆ, ਮੇਰੇ ਨਾਲ ਤੁਰ ਕੇ ਸਵੇਰੇ ਆਪਾਂ ਦੋਹਾਂ ਨੇ ਜਾ ਕੇ ਉਦਘਾਟਨ ਕੀਤਾ ਹੈਗਾ ਆ ਦਫ਼ਤਰ ਦਾ, ਮੈਂ ਤੇ ਹਰਦਿਆਲ ਸਿੰਘ ਹੋਰਾਂ ਨੇ। ਉਸ ਤੋਂ ਬਾਅਦ ਅਸੀਂ ਦੋਨੇ ਜਣੇ ਮੰਡੀ ਜਾ ਕੇ ਅਸੀਂ ਆੜ੍ਹਤੀਆਂ ਨਾਲ ਮਿਲਣੀ ਕੀਤੀ ਹੈ। ਫਿਰ ਅਸੀਂ ਦੋਹੇ ਜਣੇ ਜਿੱਥੇ ਕਿਸਾਨ ਇੱਕ ਹੱਤਿਆ ਹੋਈ ਸੀ, ਕਿਸਾਨ ਦੀ ਮ੍ਰਿਤੂ ਹੋਈ ਸੀਗੀ, ਉੱਥੇ ਹਸਪੀਟਲ ਗਏ ਹੈ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਉਹਨਾਂ ਕੋਲ ਬੈਠ ਕੇ ਪ੍ਰੈਸ ਨੂੰ ਕਾਨਫਰੰਸ ਸਾਂਝੇ ਤੌਰ ਤੇ ਕੀਤਾ ਹੈਗਾ। ਸੋ ਕੋਈ ਅੜਚਨ ਨਹੀਂ ਹੈਗਾ। ਜਿਸ ਬੰਦੇ ਦੇ ਦਿਲ ਵਿੱਚ ਕਾਂਗਰਸ ਹੈ, ਜਿਸ ਬੰਦੇ ਦੇ ਦਿਲ ਵਿੱਚ ਜਮਹੂਰੀਅਤ ਹੈ, ਜਿਸ ਬੰਦੇ ਦੇ ਦਿਲ ਵਿੱਚ ਧਰਮ ਨਿਰਪੱਖ ਚਰਿੱਤਰ ਹੈ ਮੁਲਕ ਦਾ, ਔਰ ਜਿਸ ਬੰਦੇ ਦੇ ਦਿਲ ਵਿੱਚ ਦੇਸ਼ ਦਾ ਭਵਿੱਖ ਹੈਗਾ, ਉਹ ਕਦੀ ਵੀ ਇਹਨਾਂ ਚੋਣਾਂ ਦੌਰਾਨ ਇਹੋ ਜਿਹੀ ਕੰਮ ਨਹੀਂ ਕਰੂਗਾ ਜਿਸ ਨਾਲ ਦੇਸ਼ ਨੂੰ, ਕਾਂਗਰਸ ਨੂੰ ਜਾਂ ਦੇਸ਼ ਦੇ ਜਿਹੜਾ ਭਵਿੱਖ ਨੂੰ ਨੁਕਸਾਨ ਹੁੰਦਾ ਹੋਵੇ।
ਡਾਕਟਰ ਸਾਹਿਬ, ਨਵਜੋਤ ਸਿੰਘ ਸਿੱਧੂ ਨਹੀਂ ਆ ਰਹੇ ਹੈਗੇ, ਨਵਜੋਤ ਸਿੰਘ ਸਿੱਧੂ ਦੀ ਨਾਰਾਜ਼ਗੀ ਨਜ਼ਰ ਆ ਰਹੀ ਹੈ?
ਦੇਖੋ ਜੀ, ਮੈਂ ਕਦੀ ਤਾਂ ਪੜ੍ਹ ਲੈਂਦਾ ਕਿ ਉਹ ਆ ਰਹੇ ਨੇ, ਕਦੀ ਪੜ੍ਹ ਲੈਂਦਾ ਉਹ ਨਹੀਂ ਆ ਰਹੇ ਨੇ। ਅਸਲ ਮੇਰਾ ਪਿਛਲੇ ਪੰਦਰਾਂ ਦਿਨ ਤੋਂ ਕੋਈ ਸੰਪਰਕ ਨਹੀਂ ਹੋ ਸਕਿਆ ਕਿਉਂਕਿ ਮੈਂ ਚੋਣ ਮੁਹਿੰਮ ਵਿੱਚ ਬਹੁਤ ਬਿਜ਼ੀ ਹੈਗਾ।
ਐਕਚੁਅਲੀ ਮਿਸਿਸ ਸਿੱਧੂ ਥੋੜਾ ਜਿਹਾ ਕੈਂਸਰ ਕਰਕੇ।
ਮਿਸਿਸ ਸਿੱਧੂ ਦੇ ਉਹਨਾਂ ਦੀ ਨਾ ਸਟੇਜ ਤੇ ਸੱਠ ਚਾਲੀ ਪੰਤਾਲੀ ਟਾਂਕੇ ਹੋਣੇ, ਸੱਤਰ ਟਾਂਕੇ ਹੋਣੇ ਉਤਾਰ ਕੇ ਆਏ ਹੈਗੇ ਆ। ਸੋ ਨੈਚੁਰਲੀ ਜੋ ਘਰ ਵਿੱਚ ਜਿੱਦਾਂ ਸਿਹਤ ਦਾ ਸੰਕਟ ਹੋਵੇ ਤਾਂ ਬੰਦੇ ਨੂੰ ਉਹ ਜਿਹੜਾ ਸਰਗਰਮ ਰਾਜਨੀਤੀ 'ਚ ਕੁੱਦਣਾ ਜਾਂ ਉਹ ਉਹ ਗੜਕ, ਉਹ ਉਹ ਜੋਸ਼ ਉਹ ਬੰਦੇ ਦਾ ਗਾਇਬ ਤਾਂ ਹੁੰਦਾ, ਉਹ ਦਿਲ ਦਿਲ ਤੱਕ ਕੁੰਦ ਹੁੰਦਾ ਹੈਗਾ। ਸੋ ਇਸ ਕਰਕੇ ਉਹਨਾਂ ਨਾਲ ਕੋਈ ਸੰਪਰਕ ਨਹੀਂ, ਪਰ ਇੰਨਾ ਮੈਨੂੰ ਪਤਾ ਹੈਗਾ ਕਿ ਉਹ ਇੱਕ ਬਹੁਤ ਸ਼ਾਨਦਾਰ ਸ਼ਖਸੀਅਤ ਹੈਗੀ ਹੈ, ਇਮਾਨਦਾਰ ਸ਼ਖਸੀਅਤ ਹੈ ਤੇ ਉਹਨਾਂ ਦਾ ਹਮੇਸ਼ਾ ਹੀ ਕਾਂਗਰਸ ਸਤਿਕਾਰ ਰਹੂਗਾ ਹੈਗਾ। ਔਰ ਜਦੋਂ ਵੀ ਉਹਨਾਂ ਕੋਲ ਟਾਈਮ ਹੋਇਆ ਜਾਂ ਅਸੀਂ ਉਹਦੀ ਮੰਗ ਕੀਤੀ, ਉਹਨੇ ਮੈਨੂੰ ਕਿਹਾ ਦੋ ਵਾਰ ਕਿ ਡਾਕਟਰ ਗਾਂਧੀ ਮੈਂ ਤੇਰੇ ਪ੍ਰਚਾਰ ਜਿੱਦੋਂ ਤੂੰ ਕਹੇਗਾ ਉਦੋਂ ਤੇਰੇ ਪ੍ਰਚਾਰ ਵਾਸਤੇ ਆਉਂਗਾ। ਪਰ ਉਹ ਉਹ ਪਹਿਲਾਂ ਦੀ ਗੱਲ ਹੈ ਜਦੋਂ ਮੈਡਮ ਸਿੱਧੂ ਹੋਰਾਂ ਦੀ ਨਵੀਂ ਸਮੱਸਿਆ ਆਈ ਸੀ ਚਮੜੀ ਦੇ ਉੱਤੇ, ਉਦੋਂ ਦੀ ਗੱਲ ਨਹੀਂ ਸੀ।
ਡਾਕਟਰ ਸਾਹਿਬ, ਲੇਕਿਨ ਨਵਜੋਤ ਸਿੰਘ ਸਿੱਧੂ ਕ੍ਰਿਕਟ ਦੇ ਉੱਤੇ ਤਾਂ ਪੂਰੇ ਬਿਆਨਬਾਜ਼ੀ ਕਰ ਰਹੇ, ਲੇਕਿਨ ਹਜੇ ਪਾਰਟੀ ਨੂੰ ਲੈ ਕੇ ਜਾਂ election ਲੈ ਕੇ ਨਹੀਂ ਕਰ ਰਹੇ। ਤੁਸੀਂ ਕਹਿੰਦੇ ਜੋ ਗੱਲ ਹੋਈ ਹੈ,
ਨਹੀਂ, ਉਹ ਉਹ ਨਾ ਕੁਦਰਤੀ ਗੱਲ ਹੈ, ਕ੍ਰਿਕਟ ਉਹ ਇੱਕ ਉਹਨਾਂ ਦਾ ਖੇਤਰ, ਉਹਨਾਂ ਦਾ ਉਹ ਉਹ ਹੈ ਇੱਕ ਸਿਆਸਤ ਉਹਨਾਂ ਦਾ ਅਲੱਗ ਖੇਤਰ ਹੈਗਾ ਤੇ ਉਹਦੇ 'ਚ ਬਹੁਤ ਜਲਦੀ ਜਿਹੜੇ ਮੁੱਦੇ ਹੈਗੇ ਆ ਉਹ ਹੌਲੀ ਹੌਲੀ ਸੁਲਝ ਜਾਂਦੇ ਹੁੰਦੇ
ਲੇਕਿਨ ਪਾਰਟੀ ਵਾਲੇ ਹਜੇ ਕੁਝ ਨਹੀਂ ਕਹਿ ਰਹੇ ਜੀ।
ਪਰ ਸੁਰਜੀਤ ਸਿੰਘ ਧੀਮਾਨ ਜਿਹੜੇ ਹੈਗੇ ਨੇ, ਉਹ ਬਿਆਨਬਾਜ਼ੀ ਕਰ ਰਹੇ ਨੇ ਕਿ ਅਸੀਂ ਜਦ ਤੱਕ ਸਾਡੇ ਸੱਤ ਮੰਤਰੀਆਂ ਉਹ ਜਿਹੜੇ ਹੈਗੇ ਨੇ, ਲੀਡਰ ਹੈਗੇ ਨੇ, ਉਹਨਾਂ ਨੂੰ ਮਾਨ ਸਨਮਾਨ ਨਹੀਂ ਮਿਲਦਾਗਾ, ਅਸੀਂ ਅ, ਕਿਸੇ ਦਾ ਪ੍ਰਚਾਰ ਨਹੀਂ ਕਰਾਂਗੇ।
ਹੈਗੇ ਆ। ਇਹ ਗੱਲ ਹਾਈ ਕਮਾਂਡ ਦੇ ਧਿਆਨ ਵਿੱਚ ਹੈਗੀ ਹੈ ਔਰ ਬਹੁਤ ਜਲਦੀ ਇਸ ਤੇ ਫੈਸਲਾ ਹੋਊਗਾ ਕਿ ਵੀ ਉਹਨਾਂ ਸਾਰਿਆਂ ਲੋਕਾਂ ਨੂੰ, ਇਕੱਲੇ ਉਹਨਾਂ ਨੂੰ, ਸਾਡੇ ਬਾਕੀਆਂ ਨੂੰ ਵੀ ਉਹਨਾਂ ਨੂੰ ਬਕਾਇਦਾ ਇੰਡਕਟ ਕੀਤਾ ਜਾਵੇ, ਸ਼ਮੂਲੀਅਤ ਕਰਾਈ ਜਾਵੇ ਤਾਂ ਜੋ ਸਾਰੇ ਲੋਕੀ ਬੜੇ ਜੋਸ਼ੋ ਖਰੋਸ਼ ਨਾਲ ਕਾਂਗਰਸ ਦੀ ਮੁਹਿੰਮ ਵਿੱਚ ਸ਼ਾਮਲ ਹੋ ਸਕਣ ਜੀ।
ਡਾਕਟਰ ਸਾਹਿਬ, ਸ਼ੁਤਰਾਣਾ ਹਲਕੇ ਡਾਕਟਰ ਬਲਵੀਰ ਦਾ ਵਿਰੋਧ ਹੋਇਆ ਕੱਲ, ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਹਾਂਜੀ, ਦੇਖੋ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਲੰਬੇ ਚੌੜੇ, ਜੋ ਲੋਕਾਂ ਨੂੰ ਸਬਜ਼ ਬਾਗ ਦਿਖਾਏ ਸੀਗੇ, ਜੋ ਚੁਟਕਲੇਬਾਜ਼ੀ ਜਾਂ ਮਜਮੇ ਮਜਮੇਬਾਜ਼ੀ ਜੋ ਕੀਤੀ ਸੀਗੀ, ਉਹ ਲੋਕੀ ਦੇਖ ਰਹੇ ਨੇ ਕਿ ਜਿੱਥੇ ਕਹਿੰਦੇ ਸੀ ਕਿ ਅਸੀਂ ਮੁਰਗੀਆਂ ਦੇ ਮੁਆਵਜ਼ਾ, ਬੱਕਰੀਆਂ ਦਾ ਮੁਆਵਜ਼ਾ, ਗਰਦਾਰੀ ਬਾਅਦ 'ਚ ਹੋਊਗੀ, ਮੁਆਵਜ਼ਾ ਪਹਿਲਾਂ ਦੇ ਦੇਵਾਂਗੇ, ਲੋਕਾਂ ਨੇ ਫਰਾਡ ਦੇਖ ਲਿਆ, ਧੋਖਾ ਦੇਖ ਲਿਆ ਕਿ ਕਹਿੰਦੇ ਕੁਝ ਹੋਰ ਹੈ, ਕਰਦੇ ਕੁਝ ਹੋਰ ਹੈ।
ਲੇਕਿਨ ਹੁਣ ਕਹਿੰਦੇ ਚੌਵੀ ਹਜ਼ਾਰ ਦੇਵਾਂਗੇ, ਆਮ ਆਦਮੀ ਪਾਰਟੀ ਵਾਲੇ ਕਹਿੰਦੇ।
ਕੌਣ? ਨਹੀਂ, ਉਹ ਉਹ ਕਰਜ਼ਾ ਚੁੱਕੀ ਜਾਂਦੇ ਆ, ਦੇਈ ਜਾਂਦੇ ਹੈਗੇ ਆ।
ਇਹ ਤਾਂ
ਕਰਜ਼ਾ ਅੱਸੀ ਹਜ਼ਾਰ ਕਰੋੜ ਕਰਜ਼ਾ ਇਹਨਾਂ ਨੇ ਦੋ ਸਾਲ ਚੜ੍ਹਾਤਾ। ਪਿਛਲੀਆਂ ਸਰਕਾਰਾਂ ਨੇ ਚਾਲੀ ਸਾਲ 'ਚ ਪੌਣੇ ਤਿੰਨ ਲੱਖ ਕਰਜ਼ਾ ਸੀਗਾ, ਇਹਨਾਂ ਦਾ ਢਾਈ ਸਾਲਾਂ 'ਚ ਅੱਸੀ ਹਜ਼ਾਰ ਚੜ੍ਹਾਤਾ ਹੈਗਾ।
ਖਾਸ ਕਰਕੇ ਜਦੋਂ ਜੋਸ਼ ਤੇ ਹੋਸ਼ ਦਾ ਸੁਮੇਲ ਹੁੰਦਾ, ਮੇਰੀ ਤਾਂ ਕੋਸ਼ਿਸ਼ ਇਹ ਰਹਿੰਦੀ ਆ, ਕਿਉਂਕਿ ਇਹ ਕੋਈ ਮੇਲਾ ਨਹੀਂ ਹੈ ਜਾਂ ਇਹ ਜਿਹੜੇ ਵੀਹ ਪੱਚੀ ਦਿਨ ਹੈਗੇ ਆ, ਇਹ ਦੇਸ਼ ਦਾ ਔਰ ਪੰਜਾਬ ਦਾ ਜਿਹੜਾ ਫਿਊਚਰ ਦੀ ਗੱਲ ਹੈ, ਪੰਜਾਬ ਦੀ ਸੋਚ ਦੀ ਗੱਲ ਹੈ, ਕਿਉਂਕਿ ਜਦੋਂ ਦੇਸ਼ ਦੀ ਰਾਜਨੀਤੀ ਦਾ ਅਸਰ ਜਿਹੜਾ ਉਹ ਪੰਜਾਬ ਤੇ ਸਿੱਧਾ ਸਿੱਧਾ ਪੈਣਾ, ਔਰ ਸਾਡਾ ਪੰਜਾਬੀਆਂ ਦਾ ਖਾਸ ਕਰਕੇ ਜਿਹੜੀ ਭਾਈਚਾਰਕ ਸਾਂਝ ਆ, ਸਭ ਤੋਂ ਪਹਿਲਾਂ ਤਾਂ ਬੀਜੇਪੀ ਉਹਨੂੰ ਤੋੜਨ ਤੇ ਲੱਗੀ ਹੋਈ ਆ। ਦੇਸ਼ ਦੇ ਵਿੱਚ ਵੀ ਇਹਨਾਂ ਨੇ ਪੋਲਰਾਈਜੇਸ਼ਨ ਕੀਤੀ ਆ, ਜਿਹੜੀ ਸਾਡਾ ਮੂਲ ਸਿਧਾਂਤ ਹੈ ਉਹਦੇ ਤੋਂ ਮੁਨਕਰ ਹੋ ਰਹੀ ਆ। ਔਰ ਸੰਵਿਧਾਨ ਇਹਨਾਂ ਦੇ ਐਮਪੀ ਜਿਹੜੇ ਆ, ਪੁਰਾਣੇ ਐਮਪੀ ਜਿਹੜੇ ਸ਼ਰੇਆਮ ਕਹਿ ਰਹੇ ਵੀ ਅਸੀਂ ਜੇ ਚਾਰ ਸੌ ਲੈ ਆਂਦਾ ਤਾਂ ਅਸੀਂ ਸੰਵਿਧਾਨ ਬਦਲਾਂਗੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਸ਼ ਦੇ ਪੱਖ ਦੇ ਵਿੱਚ ਨਹੀਂ ਹੈਗੀਆਂ। ਸੋ ਇਸ ਕਰਕੇ ਮੈਂ ਤਾਂ ਅੱਜ ਖਾਸ ਕਰਕੇ ਗਾਂਧੀ ਸਾਹਿਬ ਦਾ ਔਰ ਸੰਜੀਵ ਹੋਣਾ ਦਾ, ਇਹਨਾਂ ਦੀ ਸਾਰੀ ਟੀਮ ਦਾ। ਮੈਂ ਤਾਂ ਇੱਕੋ ਹੀ ਸਾਰੇ ਇੱਥੇ ਲੋਕਾਂ ਨੂੰ ਵੀ ਬੇਨਤੀ ਕਰੂੰਗਾ, ਇੱਥੇ ਦੀ ਲੀਡਰਸ਼ਿਪ ਨੂੰ ਵੀ ਬੇਨਤੀ ਕਰੂੰਗਾ, ਸਾਡਾ ਟਾਰਗੇਟ ਦੇਸ਼ ਹੈ, ਸਾਡਾ ਟਾਰਗੇਟ ਪੰਜਾਬ ਹੈ, ਸਾਡਾ ਕੋਈ ਇੰਡੀਵਿਜੂਅਲ ਟਾਰਗੇਟ ਨਹੀਂ ਹੈ। ਇਹ ਆਪਾਂ ਲੜਾਈ ਬਾਅਦ ਚ ਲੜ ਲਾਂਗੇ, ਲੇਕਿਨ ਅੱਜ ਜੇ ਦੇਸ਼ ਬਚੂਗਾ ਤਾਂ ਹੀ ਪੰਜਾਬ ਬਚੂਗਾ, ਤਾਂ ਹੀ ਇੱਥੋਂ ਦੀ ਡੈਮੋਕ੍ਰੇਸੀ ਬਚੂਗੀ। ਸੋ ਸਾਨੂੰ ਸਾਰਿਆਂ ਨੂੰ, ਔਰ ਮੇਰਾ ਖਿਆਲ ਹੈ ਵੀ ਮੀਡੀਆ ਹਾਊਸਸ ਨੂੰ ਵੀ ਮੈਂ ਬੇਨਤੀ ਕਰਨਾ ਚਾਹੂੰਗਾ ਤੁਹਾਡੇ ਜ਼ਰੀਏ, ਕਿਉਂਕਿ ਮੈਨੂੰ ਪਤਾ ਕਿੰਨੀਆਂ ਕੁ ਪਾਬੰਦੀਆਂ ਦੇ ਬਾਵਜੂਦ ਤੁਸੀਂ ਲੋਕ ਆਏ ਹੋ, ਕਿਉਂਕਿ ਤੁਹਾਡੇ ਮੀਡੀਆ ਹਾਊਸ, ਮੈਂ ਪੱਤਰਕਾਰਾਂ ਦੀ ਕਦੀ ਗੱਲ ਨਹੀਂ ਕਰਦਾ, ਦੇਸ਼ ਦੇ ਵਿੱਚ ਵੀ ਇਹੀ ਹੋ ਹਾਲ ਹੋ ਰਿਹਾ ਔਰ ਪੰਜਾਬ ਦੇ ਵਿੱਚ ਵੀ ਇਹੀ ਹਾਲ ਹੋ ਰਿਹਾ, ਜਿਹੜਾ ਜਮਹੂਰੀਅਤ ਦਾ ਗਲਾ ਘੁੱਟਿਆ ਜਾ ਰਿਹਾ, ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਜਿਹਨੂੰ ਕਿਹਾ ਸੀ, ਅੱਜ ਉਹ ਓਪੋਜੀਸ਼ਨ ਨੂੰ ਕੁਐਸਚਨ ਕਰਦਾ, ਨਾ ਕਿ ਸਰਕਾਰਾਂ ਨੂੰ ਕੁਐਸਚਨ ਕਰਦਾ। ਸੋ ਇਸ ਕਰਕੇ ਆਪਾਂ ਸਾਰੇ ਰਲ ਕੇ ਆਪਾਂ ਇਸ ਦੇਸ਼ ਨੂੰ ਵੀ ਬਚਾਈਏ, ਇਸ ਪੰਜਾਬ ਨੂੰ ਵੀ ਬਚਾਈਏ। ਮੈਂ ਤਾਂ ਇੰਨੀ ਕੁ ਬੇਨਤੀ ਤੁਹਾਨੂੰ ਸਾਰਿਆਂ ਨੂੰ।
ਪ੍ਰਗਟ ਜੀ, ਇਕੱਠੇ ਇਕੱਠੇ ਹੋਣ ਦਾ ਜ਼ਿਕਰ ਕਰਦੇ ਹੋ ਜੀ ਕਿ ਇਕੱਠੇ ਹੋ ਜਾਈਏ। ਅੱਜ ਤੁਹਾਡੀ ਇਸ ਮਹਾ ਮਿਲਣੀ ਦੇ ਵਿੱਚ ਹਲਕਾ ਇੰਚਾਰਜ ਗਾਇਬ ਨੇਗੇ ਜੀ, ਔਰ ਇਹ ਤਮਾਮ ਸਰਪੰਚ ਨੇ, ਤਮਾਮ ਇੰਚਾਰਜ ਨੇ ਜਿਨ੍ਹਾਂ ਨੇ ਮਤਾ ਵੀ ਪਾਇਆ ਕਿ ਅਸੀਂ ਇੰਚਾਰਜ ਬਦਲਣਾ ਚਾਹੁੰਦੇ ਹਾਂ। ਕੀ ਕਾਂਗਰਸ ਇਸ ਵੇਲੇ ਵੀ ਧਿਆਨ ਦੇ ਰਹੀ ਹੈ?
ਦੇਖੋ, ਮੈਂ ਤਾਂ ਇੱਕੋ ਗੱਲ ਕਹਿਣਾ ਕਿ ਚਾਰ ਜੂਨ ਤੋਂ ਬਾਅਦ ਇਹ ਸਾਰੇ ਹਰ ਵੱਡੇ ਘਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਸਮੱਸਿਆ ਰਹਿੰਦੀ ਆ, ਲੇਕਿਨ ਚਾਰ ਜੂਨ ਤੋਂ ਬਾਅਦ ਅਸੀਂ ਸਾਰੀਆਂ ਕਰੈਕਸ਼ਨ ਜਿਹੜੀਆਂ ਉਹਦੇ ਲਈ ਹਰ ਤਰ੍ਹਾਂ ਦਾ ਉਪਰਾਲਾ ਕਰਾਂਗੇ। ਲੇਕਿਨ ਅੱਜ ਲੜਾਈ ਸਾਡੀ ਵੱਡੀ ਆ, ਅੱਜ ਦੇਸ਼ ਦੀ ਲੜਾਈ ਆ, ਅੱਜ ਪੰਜਾਬ ਦੀ ਲੜਾਈ ਆ, ਤੇ ਸਾਨੂੰ ਆਪਣੇ ਨੁਮਾਇੰਦੇ ਜਿਹੜੇ ਆ ਤਾਂ ਕਿ ਪੰਜਾਬ ਦੀ ਆਵਾਜ਼ ਤਾਂ ਬੁਲੰਦ ਕਰ ਸਕਣ। ਇਹ ਸਾਡੇ ਨਾਲ ਦੋ ਹਜ਼ਾਰ ਬਾਈ ਵਾਲਾ ਹਾਲ ਨਾ ਹੋਵੇ, ਕਿਉਂਕਿ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਏ ਔਰ ਉਹਦੇ ਤੋਂ ਬਾਅਦ ਸਾਨੂੰ ਮਿਲਿਆ ਕੀ? ਆ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ, ਜਿਨ੍ਹਾਂ ਨੂੰ ਪੁੱਛ ਕੇ ਦੇਖ ਲਓ ਵੀ ਪਿਛਲੇ ਦੋ ਸਾਲਾਂ 'ਚ ਕਿਤੇ ਇੱਟ ਵੀ ਲਾਈ ਹੋਵੇ, ਅੱਸੀ ਹਜ਼ਾਰ ਕਰੋੜ ਰੁਪਏ ਦਾ ਨਵਾਂ ਕਰਜ਼ਾ ਲੈ ਲਿਆ। ਔਰ ਉਹਦੇ ਤੋਂ ਬਾਅਦ ਜਿਹੜਾ ਸਾਡਾ ਸ਼ੁਭ ਕਰਮਨ ਮੁੰਡਾ ਜਿਹਦੀ ਗੋਲੀ ਨਾਲ ਮੌਤ ਹੋਈ ਆ, ਉਹਦੀ ਜ਼ੀਰੋ ਐਫ ਆਈ ਆਰ ਲਈ ਇਹਨਾਂ ਨੇ ਇੱਕ ਹਫ਼ਤਾ ਲਾਤਾ, ਇੱਕ ਹਫ਼ਤਾ, ਔਰ ਸਾਢੇ ਤਿੰਨ ਸੌ ਕਿਸਾਨ ਉਹ ਜਿਹੜੇ ਆ ਉਹਨਾਂ ਦੇ ਇੰਜਰੀਜ਼ ਹੋਈਆਂ, ਲੇਕਿਨ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਿਆ। ਅਸਲੀ ਗੱਲ ਹੈ ਅਸੀਂ ਗਲਤ ਹੱਥਾਂ 'ਚ ਵਾਗਡੋਰ ਦੇ ਬੈਠੇ ਆ। ਮੈਂ ਤਾਂ ਮੈਂ ਤਾਂ ਅੱਜ ਸਟੇਜ ਤੋਂ ਵੀ ਇਹ ਗੱਲ ਕਹੀ ਸੀ, ਮਾਲਵੇ ਆਲਵਿਆਂ ਨਾਲ ਥੋੜਾ ਜਿਹਾ ਗਿਲਾ ਸ਼ਿਕਵਾ ਹੈਗਾ ਯਾਰ, ਬੰਦੇ ਤਾਂ ਦੇਖ ਲਓ, ਬੰਦੇ ਤਾਂ ਦੇਖ ਲਓ ਆਪਾਂ ਕਿਹੋ ਜਿਹੇ ਵਿਧਾਨ ਸਭਾ ਦੇ ਵਿੱਚ ਤੇ ਆਪਾਂ ਲੋਕ ਸਭਾ ਦੇ ਵਿੱਚ ਭੇਜਣੇ ਆ। ਔਰ ਇਹ ਉਹਨਾਂ ਦੀ ਬੀ ਟੀਮ ਆ, ਇਹ ਮੋਦੀ ਦੀ ਬੀ ਟੀਮ ਆ। ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜੀ ਇੰਡੀਆ ਅਗੇਂਸਟ ਕਰਪਸ਼ਨ ਇੱਕ ਮੂਵਮੈਂਟ ਚੱਲੀ ਸੀ, ਉਹਦੇ ਵਿੱਚੋਂ ਇਹ ਪਾਰਟੀ ਨਿਕਲੀ ਆ, ਕੁਛ ਅੱਧੇ ਇੱਕ ਬੀਜੇਪੀ 'ਚ ਚਲੇ ਗਏ। ਔਰ ਮੈਂ ਤਾਂ ਰਾਦਰ ਕੇ ਆਰਐਸਐਸ ਦੇ ਜਿਹੜੇ ਨੁਮਾਇੰਦੇ ਆ, ਕਿਉਂਕਿ ਸਿੰਪਲ ਰਹਿਣ ਰਹਿੰਦੇ ਸੀਗੇ, ਦੇਸ਼ ਦੀ ਗੱਲ ਕਰਦੇ ਸੀ, ਔਰ ਇਹਨਾਂ ਦੀ ਇੱਕ ਕੈਡਰ ਬੇਸਡ ਪਾਰਟੀ ਆ, ਉਹਦੇ ਵਿੱਚੋਂ ਇੱਕ ਸੌ ਪੱਚੀ ਐਮਪੀ ਦੂਸਰੀਆਂ ਪਾਰਟੀਆਂ ਤੋਂ ਲਿਆ ਕੇ ਇਹਨਾਂ ਨੇ ਕੈਂਡੀਡੇਟ ਬਣਾਏ ਆ ਔਰ ਉਹਦੇ ਵਿੱਚੋਂ ਪੱਚੀ ਇਹੋ ਜਿਹੇ ਆ ਜਿਨ੍ਹਾਂ ਤੇ ਪੰਜ ਹਜ਼ਾਰ ਕਰੋੜ ਤੋਂ ਲੈ ਕੇ ਸੱਤਰ ਹਜ਼ਾਰ ਕਰੋੜ ਰੁਪਏ ਦਾ ਜਿਹੜੇ ਆ ਈਡੀ ਤੇ ਸੀਬੀਆਈ ਦੇ ਕੇਸਸ ਆ। ਇਹ ਕਿਹੜੇ ਵਾਸ਼ਿੰਗ ਮਸ਼ੀਨ 'ਚ ਪਾਉਂਦੇ ਆ ਜਿਹੜੇ ਉਹਨੂੰ ਧੋ ਕੇ ਤਾਂ ਸਾਫ਼ ਕਰ ਲੈਂਦੇ ਆ? ਇਹ ਭਗਵੰਤ ਮਾਨ ਵੀ ਇਹ ਕਰਦਾ, ਉਹ ਈਡੀ ਤੇ ਸੀਬੀਆਈ ਦਾ ਇਸਤੇਮਾਲ ਕਰਦਾ ਤੇ ਡੈਮੋਕ੍ਰੇਸੀ ਦੇ ਚੌਥੇ ਥੰਮ ਦਾ ਘਾਣ ਕਰਦਾ। ਇਹ ਵਿਜੀਲੈਂਸ ਦਾ ਇਸਤੇਮਾਲ ਕਰਦੇ ਆ ਔਰ ਚੌਥੇ ਥੰਮ ਦਾ ਘਾਣ ਕਰਦਾ।
ਪ੍ਰਗਟ ਜੀ, ਪ੍ਰਗਟ ਜੀ ਕਹਿੰਦੇ ਕਿ ਤੁਸੀਂ ਗਾਂਧੀ ਜੀ ਨੂੰ ਮਨਾਉਣ ਲਈ ਕਿ ਚੋਣ ਲੜੋ, ਇਹ ਕਾਫੀ ਤੁਹਾਡਾ ਜ਼ੋਰ ਲੱਗਿਆ ਸੀਗਾ ਕਿ ਬਾਕੀ ਜਿਹੜੇ ਨਾਰਾਜ਼ ਹੋ ਗਏ ਜੀ ਉਹਨਾਂ ਨੂੰ ਮਨਾਉਣ ਲਈ ਜ਼ੋਰ ਲੱਗਿਆ, ਕਿਉਂਕਿ ਹਰਦਿਆਲ ਕੰਬੋਜ ਹਲੇ ਵੀ ਨਾਰਾਜ਼ ਨੇ, ਕਹਿੰਦੇ ਚਰਚਾ ਵੀ ਹੋਈ ਹੈ, ਮੁੱਖ ਮੰਤਰੀ ਨਾਲ ਮੀਟਿੰਗ ਵੀ ਹੋਈ ਹੈ, ਸ਼ਾਮਲ ਵੀ ਹੋ ਸਕਦੇ ਨੇ ਛੇਤੀ।
ਸੋ ਯਾ ਦੇਖੋ, ਕੋਈ ਕੋਈ ਨਾਰਾਜ਼ ਨਹੀਂ ਹੈ। ਦੇਖੋ, ਇਹ ਦੇਸ਼ ਦੀ ਲੜਾਈ ਆ। ਮੈਨੂੰ ਲੱਗਦਾ ਮੇਰਾ ਤੇ ਤੇਰਾ ਕੁਝ ਨਹੀਂ ਹੈ ਇਹਦੇ ਵਿੱਚ। ਮੰਨ ਲਓ ਸਪੋਜ਼ ਮੈਂ ਕਿਹਾ ਸੀ, ਮੈਂ ਔਨ ਰਿਕਾਰਡ ਕਿਹਾ ਸੀ ਕਿ ਜੇ ਪਾਰਟੀ ਮੈਨੂੰ ਚਾਹੂਗੀ ਕਿਤਿਓਂ ਵੀ election ਲੜਾ ਲਵੇ, ਪਰ ਪਾਰਟੀ ਨੇ ਇਹ ਕਿਹਾ ਵੀ ਨਹੀਂ, ਤੁਸੀਂ election ਨਹੀਂ ਲੜਨੀ। ਮੈਨੂੰ ਕੋਈ ਗਿਲਾ ਸ਼ਿਕਵਾ ਥੋੜੀ ਆ ਯਾਰ, ਸਿਰਫ ਇਹ ਦੇਸ਼ ਦੀ ਲੜਾਈ ਆ, ਆਪਾਂ ਇਹਨੂੰ ਮੁਹੱਲੇ ਦੀ ਜਾਂ ਗਲੀ ਦੀ ਲੜਾਈ ਨਾ ਬਣਾ ਲਈਏ। ਮੈਂ ਤਾਂ ਸਾਰੇ ਲੀਡਰਾਂ ਨੂੰ ਇਹ ਕਹਿੰਦਾ ਕਿ ਯਾਰ ਤਕੜੇ ਹੋ ਕੇ ਤੇਰਾਂ ਦੇ ਤੇਰਾਂ ਜਿਹੜੇ ਸਾਡੇ ਕੈਂਡੀਡੇਟ ਆ ਉਹਨੂੰ ਜਿਤਾਈਏ ਤਾਂ ਕਿ ਸਾਡੀ ਦੇਸ਼ ਦੇ ਵਿੱਚ ਰਿਪਰੈਜ਼ੈਂਟੇਸ਼ਨ ਤਾਂ ਹੋ ਜਾਵੇ। ਇਹ ਤਾਂ ਨਾ ਨਾ ਕਰੀਏ ਆਪਾਂ ਆ ਜਿੱਦਾਂ ਆਮ ਆਦਮੀ ਪਾਰਟੀ ਦੇ ਇਕਾਨਵੇਂ ਗੁੰਗੇ ਆ। ਸੱਚੀ ਗੱਲ ਹੈ, ਇਹਨਾਂ ਚੋਂ ਕੋਈ ਨਹੀਂ ਬੋਲਦਾ। ਇਹ ਉੱਥੇ ਜਾ ਕੇ ਵਿਧਾਨ ਸਭਾ 'ਚ ਇਹਨਾਂ ਨੂੰ ਬੋਲਣ ਅਲਾਊਡ ਵੀ ਨਹੀਂ ਹੈ। ਸਾਡਾ ਸੁਖਪਾਲ ਸਿੰਘ ਖਹਿਰਾ ਠੀਕ ਕਹਿੰਦਾ ਵੀ ਇਹ ਬੰਧੂਆ ਮਜ਼ਦੂਰ ਹੈ, ਪੰਜਾਬੀ ਕਦੀ ਵੀ ਚੁੱਪ ਨਹੀਂ ਰਹਿ ਸਕਦਾ। ਸਾਡੀਆਂ ਕਈ ਸਮੱਸਿਆਵਾਂ ਪਚਾਸੀ ਪਰਸੈਂਟ ਹਿੱਸਾ ਪਾਇਆ ਤੇ ਉਹਦੇ ਬਾਵਜੂਦ ਸਾਡੇ ਨਾਲ ਕਿਤੇ ਵਿਤਕਰਾ ਹੋਵੇ ਤਾਂ ਸਾਨੂੰ ਖੜ ਕੇ ਲੜਨ ਦੀ ਜ਼ਰੂਰਤ ਹੈ।
ਪ੍ਰਗਟ ਜੀ, ਕਿਸਾਨ ਕਿਸਾਨਾਂ ਵੱਲੋਂ ਕੱਲ ਕਿਸਾਨ
ਪ੍ਰਗਟ ਜੀ, ਕੱਲ੍ਹ ਇੱਕ ਕਿਸਾਨ ਦੀ ਮੌਤ ਹੋਈ ਹੈ, ਅਹ ਜਿਹੜਾ ਇਹ ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਕਰਦੇ ਹੋਏ ਉਹਨਾਂ ਨੇ ਪਰਿਵਾਰ ਨੇ ਕਿਹਾ ਕਿ ਐਫ ਆਈ ਆਰ ਦਰਜ ਨਹੀਂ ਹੁੰਦੀ ਜਦ ਤੱਕ ਪੋਸਟਮਾਰਟਮ ਨਹੀਂ ਹੋ ਪੋਸਟਮਾਰਟਮ ਨਹੀਂ ਹੋ ਪਾ ਰਿਹਾ।
ਐਫ I R ਹੋ ਗਈ ਹੈ ਜੀ।
ਉਹਦੇ 'ਚ ਐਫ ਆਈ ਆਰ ਮੈਨੂੰ ਪਤਾ ਲੱਗਿਆ ਸੀ ਹੋ ਗਈ ਆ, ਲੇਕਿਨ ਉਹਦੇ ਵਿੱਚ ਵੀ ਦੇਖੋ ਇਹ ਪੁਲਿਸ ਕੀ ਕਰਦੀ ਆ। ਇਹ ਅਸਲੀ ਗੱਲ ਆ, ਭਗਵੰਤ ਮਾਨ 'ਚ ਇੰਨੀ ਜਾਨ ਨਹੀਂ ਹੈਗੀ ਵੀ ਇਹ ਬੀਜੇਪੀ ਦੇ ਕੈਂਡੀਡੇਟ ਦੇ ਉੱਤੇ ਇਹੋ ਜਿਹੀ ਐਫ ਆਈ ਆਰ ਦਰਜ ਕਰ ਦੇਵੇ ਜਿਹਦੇ ਕੱਲ ਨੂੰ ਰਿਜ਼ਲਟ। ਮੈਂ ਪੁਲਿਸ ਦੇ ਵਿੱਚ ਰਿਹਾ, ਜਿਹੜੀ ਜ਼ੀਰੋ ਐਫ ਆਈ ਆਰ ਸ਼ੁਭਕਰਮਨ ਦੀ ਹੋਈ ਸੀ ਨਾ, ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਉਹ ਕੇਸ ਜਿਹੜਾ ਕਿਤੇ ਵੀ ਕੋਰਟ ਦੇ ਵਿੱਚ ਜਾ ਕੇ ਖੜਾ ਹੋਊਗਾ।
ਇਹ ਐਫ I R ਨੂੰ ਕਿਵੇਂ ਵੇਖਦੇ ਹੋ ਜੀ? ਤਿੰਨ ਸੌ ਚਾਰ ਦਾ ਮੁਕੱਦਮਾ ਦਰਜ ਹੈ ਹਰਵਿੰਦਰ ਹਰਵਿੰਦਰ ਸਿੰਘ ਦੇ ਨਾਮ ਤੇ ਭਾਜਪਾ।
ਮੈਂ ਹਜੇ ਨਹੀਂ ਪੜ੍ਹੀ, ਮੈਂ ਪੜ੍ਹੀ ਨਹੀਂ ਹੈ, ਲੇਕਿਨ ਮੈਂ ਪੜ੍ਹ ਕੇ ਜ਼ਰੂਰ ਇਹਦੇ ਤੇ ਕਮੈਂਟ ਕਰ ਸਕਦਾ।
ਪ੍ਰਗਟ ਜੀ, ਜੇ ਜਿਸ ਤਰ੍ਹਾਂ ਕਿ
ਪ੍ਰਗਟ ਜੀ,
ਪ੍ਰਗਟ ਜੀ, ਕੱਲ ਦੁਪਹਿਰ ਤੱਕ।
ਬਾਅਦ ਚ ਮਾਫੀ ਮੰਗੀ ਜਾਂਦੀ ਹੈ ਮਹਾਰਾਣੀ ਪ੍ਰਨੀਤ ਕੌਰ ਵੱਲੋਂ, ਉਸ ਸਮੇਂ ਕੋ, ਕੋਈ ਵੀ ਮੈਸੇਜ ਨਹੀਂ ਆਉਂਦਾ ਕਿ ਮੈਂ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਕਿ ਮੈਨੂੰ ਮਾਫ ਕਰ ਦਿੱਤਾ ਜਾਵੇ।
ਯਾਰ ਦੇਖੋ, ਇਸ ਪਰਿਵਾਰ ਤੇ ਮੈਂ ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ। ਰਿਐਲਿਟੀ ਇਹ ਆ, ਇਹਨਾਂ ਦੇ ਪੁਰਖੇ ਮੁਗਲਾਂ ਨਾਲ ਰਲੇ ਸੀ, ਇਹਨਾਂ ਦੇ ਉਦੋਂ ਗਾਂਹ ਵਾਲੇ ਅੰਗਰੇਜ਼ਾਂ ਨਾਲ ਰਲੇ ਸੀ। ਇਹ ਤਾਂ ਕੁਰਸੀ ਲਈ ਕਿਸੇ ਨਾਲ ਵੀ ਰਲ ਜਾਂਦੇ ਆ। ਮੈਂ ਸਾਢੇ ਤਿੰਨ ਸਾਲ ਪਹਿਲਾਂ ਜਦੋਂ ਮੈਂ ਇੱਕ ਚਿੱਠੀ ਲਿਖੀ ਸੀ ਔਰ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਸ਼ਾਇਦ ਤੁਹਾਨੂੰ ਯਾਦ ਹੋਵੇ, ਮੈਂ ਸਿਰਫ ਇੱਕੋ ਗੱਲ ਕਹੀ ਸੀ ਕਿ ਕੈਪਟਨ ਅਮਰਿੰਦਰ ਸਿੰਘ ਦਾ ਸਿਰਫ ਕੁੜਤਾ ਪਜਾਮਾ ਹੀ ਕਾਂਗਰਸੀ ਆ, ਵਿੱਚੋਂ ਇਹਦੀ ਰੂਹ ਬੀਜੇਪੀ ਨਾਲ ਆ, ਔਰ ਉੱਥੇ ਹੀ ਚਲੇ ਗਏ।
ਪ੍ਰਗਟ ਜੀ, ਕੱਲ ਦੁਪਹਿਰ ਤੱਕ ਜਿਹੜਾ ਕਿਸਾਨ ਦੀ ਜਿਹੜੀ ਮ੍ਰਿਤੂ ਹੋਈ ਹੈ, ਕੱਲ ਦੁਪਹਿਰ ਤੱਕ ਮਹਾਰਾਣੀ ਤੱਕ ਦੇ ਉੱਪਰ ਜਿਹੜੇ ਇਲਜ਼ਾਮ ਲੱਗ ਰਹੇ ਸੀ ਕਾਰਵਾਈ ਦੀ, ਡਾਕਟਰ ਗਾਂਧੀ ਜੀ ਵੀ ਉੱਥੇ ਸੀਗੇ, ਲੇਕਿਨ ਸ਼ਾਮ ਨੂੰ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਉਹਦੇ 'ਚ ਕਲੀਨ ਚਿੱਟ ਦਿੱਤੀ ਜਾਂਦੀ, ਉਹ ਤਾਂ ਗੱਡੀ 'ਚ ਸੀਗੇ, ਕੱਲੇ ਇੱਕ ਤੇ ਇਲਜ਼ਾਮ ਲੱਗਦਾ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਦੇਖੋ ਮੈਂ ਕਹਿੰਦਾ ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਅਸੀਂ ਆਪਣੇ ਲੋਕਾਂ ਨਾਲ ਹੀ ਲੜੀ ਜਾਂਦੇ ਆ, ਅਸੀਂ ਆਪਣੀ ਐਨਰਜੀ ਵੇਸਟ ਕਰੀ ਜਾਂਦੇ ਆ। ਅੱਜ ਅੱਜ ਦੇਖੋ, ਮੈਂ ਇੱਕ ਡਿਫਰੈਂਟ ਤਰੀਕੇ ਨਾਲ ਵੀ ਇਹਨੂੰ ਦੇਖਦਾ। ਅੱਜ ਜਿੰਨੀਆਂ ਇਕਾਹਠ ਟ੍ਰੇਨਾਂ ਜਿਹੜੀਆਂ ਬੰਦ ਹੋਈਆਂ ਆ, ਇਹ ਸਰਕਾਰ ਦਾ ਫਰਜ਼ ਬਣਦਾ ਉਹਨਾਂ ਕਿਸਾਨਾਂ ਨਾਲ, ਕਿਉਂਕਿ ਕਿਸਾਨਾਂ ਨੇ ਤਾਂ ਆਉਣ ਵਾਲੀ ਸਰਕਾਰ ਨੇ, ਇਹਨਾਂ ਦੀ ਸਰਕਾਰ ਆਉਣੀ ਨਹੀਂ ਹੈ, ਔਰ ਕਾਂਗਰਸ ਨੇ ਇਸ ਗੱਲ ਦੀ ਗਰੰਟੀ ਦਿੱਤੀ ਆ ਐਮਐਸਪੀ ਦੀ। ਮੈਨੂੰ ਲੱਗਦਾ ਇਹਨਾਂ ਨੂੰ, ਸੂਬੇ ਦੀ ਸਰਕਾਰ ਨੂੰ ਔਰ ਦੇਸ਼ ਦੀ ਸਰਕਾਰ ਨੂੰ, ਤਾਂ ਕਿ ਸਾਡਾ ਅਨਾਜ ਖਰਾਬ ਨਾ ਹੋਵੇ, ਸਾਡੀ ਆਵਾਜਾਈ ਖਰਾਬ ਨਾ ਹੋਵੇ, ਤੇ ਇਹ ਸੂਬੇ ਸਰਕਾਰ ਨੂੰ ਔਰ ਦੇਸ਼ ਦੀ ਸਰਕਾਰ ਨੂੰ ਇਨੀਸ਼ੀਏਟਿਵ ਲੈ ਕੇ ਗੱਲ ਕਰਕੇ ਇਹ ਮਸਲਾ ਜਿਹੜਾ ਹੱਲ ਕਰਾਉਣਾ ਚਾਹੀਦਾ।
ਪ੍ਰਗਟ ਜੀ, ਇੱਕ ਵੀਡੀਓ ਬੜੀ viral ਹੋ ਰਹੀ ਹੈ ਜੀ, ਜਿਸ ਦੇ ਵਿੱਚ ਰਵਨੀਤ ਸਿੰਘ ਬਿੱਟੂ ਅਤੇ ਜਿਹੜੇ ਰਾਜਾ ਵੜਿੰਗ ਨੇ ਉਹ ਇੱਕੋ ਸਟੇਜ ਤੇ ਨਜ਼ਰ ਆ ਰਹੇ ਨੇ। ਉੱਥੇ ਮੋਦੀ ਮੋਦੀ ਦੇ ਨਾਰੇ ਵੀ ਲੱਗੇ ਨੇ, ਤੋ ਜੋ ਰਾਮ ਕੋ ਲਾਇਆ ਹੈ ਹਮ ਉਨਕੋ ਲਾਏਂਗੇ, ਇਹ ਗਾਣਾ ਵੀ ਗਾਇਆ ਗਿਆ।
ਲੁਧਿਆਣੇ ਦੇ ਵਿੱਚ ਹੈ।
ਇਹ ਕਿਸ ਤਰੀਕੇ ਨਾਲ ਵੇਖ ਰਹੇ ਹੋ ਜੀ?
ਦੇਖੋ, ਮੈਂ ਕਿਸੇ ਤੇ ਇੰਡੀਵਿਜੂਅਲ ਨਹੀਂ ਕਦੀ ਵੀ ਬੋਲਿਆ, ਕਿਉਂਕਿ ਮੇਰਾ ਇਹ ਟੌਪਿਕ ਨਹੀਂ ਹੈਗਾ। ਬਹੁਤੇ ਤਾਂ ਲੀਡਰ ਇੱਕ ਦੂਸਰੇ ਤੇ ਤੰਜ ਕੱਸਦੇ ਆ, ਲੇਕਿਨ ਐਟ the same time ਅਸੀਂ ਦੇਸ਼ ਨੂੰ ਇਸ ਤੱਕ ਨਾ ਲੈ ਜਾਈਏ ਕਿ ਜਿੱਥੇ ਸਾਡਾ ਸਮਾਜ ਜਿਹੜਾ ਕਿਤੇ ਵੰਡਿਆ ਜਾਵੇ ਔਰ ਦੇਸ਼ ਜਿਹੜਾ ਆ ਉਹ ਜਮਹੂਰੀਅਤ ਦੇ ਤੌਰ ਤੇ ਅੱਗੇ ਨਾ ਵੱਧ ਸਕੇ।
ਮੇਰੇ ਇਕੱਲੇ ਦਾ ਇਕੱਠ ਨਹੀਂ ਸੀਗਾ, ਮੇਰੇ ਨਾਲ ਸਾਡੇ ਯੂਥ ਕਾਂਗਰਸ ਦੇ ਜ਼ਿਲ੍ਹਾ ਤੇ ਸ਼ਹਿਰੀ ਪ੍ਰਧਾਨ, ਸਾਡੇ ਐਮਸੀ ਸਾਹਿਬ, ਸਾਡੇ ਸਰਪੰਚ, ਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਾਡੇ ਸਾਰਿਆਂ ਦਾ ਜਿਹੜਾ ਇੱਕ ਧੜਾ ਹੈ, ਸਾਡੀ ਟੀਮ ਹੈ ਸਾਡੀ। ਅਸੀਂ ਸਾਰਿਆਂ ਨੇ ਇੱਕ ਫੈਸਲਾ ਲਿਆ ਸੀਗਾ। ਡਾਕਟਰ ਗਾਂਧੀ ਜਿਹੜੇ ਸਾਡੇ ਰਾਹੁਲ ਗਾਂਧੀ ਜੀ ਨੇ ਕੈਂਡੀਡੇਟ ਪਟਿਆਲਾ ਲੋਕ ਸਭਾ ਸੀਟ ਤੋਂ ਦਿੱਤੇ ਨੇ, ਅਸੀਂ ਸਾਰੇ ਉਹਨਾਂ ਦਾ ਡਟ ਕੇ ਸਾਥ ਦੇਵਾਂਗੇ ਤੇ ਉਹਨਾਂ ਦੀ ਮਦਦ ਕਰਾਂਗੇ।
ਇੱਕ ਦਿਹਾਤੀ ਦੇ ਜਿਹੜੇ ਇੰਚਾਰਜ ਨੇ ਉਹ ਕਿਤੇ ਨਾ ਕਿਤੇ ਗਾਇਬ ਰਹੇ ਮੋਹਿਤ ਮਹਿੰਦਰਾ ਇਸ ਰੈਲੀ ਦੇ ਵਿੱਚ।
ਦੇਖੋ, ਗੱਲ ਹੈ ਵੈਸੇ ਇਹ ਵਾਲਾ ਸਵਾਲ ਵੈਸੇ ਮੋਹਿਤ ਮਹਿੰਦਰਾ ਨੂੰ ਪੁੱਛਣਾ ਚਾਹੀਦਾ। ਦੇਖੋ, ਮੈਨੂੰ ਤੇ ਨਹੀਂ ਪਤਾ ਹੋਊਗਾ ਵੀ ਕਿੱਥੇ ਕਿੱਥੇ ਨਹੀਂ। ਤੁਹਾਨੂੰ ਪਤਾ ਹੀ ਹੈ ਸਾਡਾ ਉਹਦੇ ਨਾਲ ਕੋਈ ਹੈ ਨਹੀਂ, ਸਾਡੇ ਜਿਹੜਾ ਜਿੰਨਾ ਕਿ ਧੜਾ ਸਾਡਾ ਅਲੱਗ ਚੱਲਦਾ ਧੜਾ, ਉਹ ਤੇ ਉਹਨਾਂ ਨੂੰ ਪੁੱਛੋ। ਵੈਸੇ ਕਿੱਥੇ ਨਹੀਂ, ਅਸੀਂ ਬਿਲਕੁਲ ਸੱਦਾ ਨਹੀਂ ਦਿੱਤਾ।
ਸੱਦਾ ਦਿੱਤਾ ਜੀ ਵੈਸੇ?
ਸੰਜੀਵ ਸ਼ਰਮਾ ਇਸ ਚੀਜ਼ ਨੂੰ ਕਵਰ ਅਪ ਕਰ ਰਹੇ ਵੀ ਉਹ ਨਹੀਂ ਹੈਗਾ। ਪਾਵਰ ਜਿਹਨੂੰ ਕਹਿੰਦੇ ਹੋ, ਸ਼ਕਤੀ ਪ੍ਰਦਰਸ਼ਨ ਵੀ ਦੇਖਿਆ ਜਾਵੇ ਆਉਣ ਵਾਲੇ ਅਗਲੇ election.
ਨਹੀਂ, ਸ਼ਕਤੀ ਪ੍ਰਦਰਸ਼ਨ ਨਹੀਂ ਹੈ ਤੇ ਪਾਰਟੀ ਦਾ ਸਾਡਾ ਫਰਜ਼ ਬਣਦਾ ਹੈ। election ਆਈ ਸੀਗੀ, ਅਸੀਂ ਰਾਹੁਲ ਗਾਂਧੀ ਜੀ ਨੂੰ ਤਗੜਾ ਕਰਨਾ ਹੈ, ਉਹਨਾਂ ਨੂੰ ਅੱਗੇ ਦੇਖਣਾ ਚਾਹੁੰਦੇ ਸਾਡੇ ਸਾਰਿਆਂ ਵੱਲੋਂ। ਅਸੀਂ ਅੱਜ ਇਹ ਸ਼ਕਤੀ ਪ੍ਰਦਰਸ਼ਨ ਨਹੀਂ ਵੀ ਸਾਰਿਆਂ ਦੇ election 'ਚ ਅਸੀਂ ਕੰਪੇਨ ਕੀਤੀ, ਸਾਰਿਆਂ ਨੇ ਅੱਜ ਪ੍ਰਣ ਲਿਆ ਸਰਪੰਚ ਪੰਚਾਂ ਨੇ, ਅਸੀਂ ਵੀ ਗਾਂਧੀ ਜੀ ਦਾ ਮਦਦ ਕਰੀਏ। ਸਾਰੇ ਕਾਂਗਰਸੀ ਨੇ, ਮਤਲਬ ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਨੇ, ਕਾਂਗਰਸ ਨਾਲ ਜੁੜੇ ਹੋਏ ਨੇ। ਇਹ ਅੱਜ ਨਹੀਂ ਇਕੱਠੇ ਹੋਏ, ਇਹ ਪੁਰਾਣੇ ਟਾਈਮ ਤੋਂ ਜਿਹੜਾ ਵੀ ਕੈਂਡੀਡੇਟ ਕੋਈ ਆਉਂਦਾ, ਇਹ ਸਾਰਿਆਂ ਨਾਲ ਇਸ ਤਰ੍ਹਾਂ ਹੀ ਤਗੜੇ ਹੋ ਕੇ ਉਹਦਾ ਉਹਦੇ ਨਾਲ ਚੱਲ ਕੇ ਉਹਨਾਂ ਨੂੰ ਵੋਟਾਂ ਵੀ ਪਾਉਂਦੇ ਆ ਤੇ ਉਹਨਾਂ ਨਾਲ ਕੰਮ ਕਰਦੇ।
ਪ੍ਰਗਟ ਜੀ ਨਾਲ ਗੱਲ ਹੋਈ ਹੈ ਜੀ, ਕਿਉਂਕਿ ਇੰਚਾਰਜ ਸਾਹਿਬ ਜੇ ਨਹੀਂ ਸ਼ਾਮਲ ਹੋਏ ਤੇ ਫਿਰ ਕਿਸ ਤਰੀਕੇ ਦੇ ਨਾਲ ਅੱਗੇ ਦੀ ਰਣਨੀਤੀ?
ਦੇਖੋ, ਪ੍ਰਗਟ ਜੀ ਤੁਹਾਨੂੰ ਹੁਣ ਕਹਿ ਕੇ ਗਏ ਨੇ ਵੀ ਜਿਹੜੇ ਵੀ ਅਸੀਂ ਵੀ ਉਹਨਾਂ ਨਾਲ ਪਿਛਲੇ ਹਫਤੇ ਜਦੋਂ ਭਾਰਤ ਭੂਸ਼ਣ ਆਸ਼ੂ ਜੀ ਤੇ ਬਰਿੰਦਰ ਸਿੰਘ ਢਿੱਲੋਂ ਜੀ ਸਾਡੇ ਆਏ ਸੀਗੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਇਲੈਕਸ਼ਨਾਂ ਤੋਂ ਬਾਅਦ, ਚਾਰ ਜੂਨ ਤੋਂ ਬਾਅਦ, ਜਿਵੇਂ ਪ੍ਰਗਟ ਸਿੰਘ ਜੀ ਨੇ ਵੀ ਕਿਹਾ, ਚਾਰ ਜੂਨ ਤੋਂ ਬਾਅਦ ਜਿਹੜਾ ਵੀ ਸਾਡਾ ਸਾਡੇ ਸਰਪੰਚਾਂ ਪੰਚਾਂ ਨੇ ਮਤਾ ਪਾਇਆ, ਐਮਸੀ ਸਾਹਿਬ ਸਾਡੇ ਸਾਰਿਆਂ ਨੇ ਇਕੱਠੇ ਹੋ ਕੇ ਉਸ ਤੇ ਪਾਰਟੀ ਸਾਡੀ ਵਿਚਾਰ ਵਿਮਰਸ਼ ਕਰੂਗੀ, ਉਸ ਤੇ ਜੋ ਵੀ ਕਾਰਵਾਈ ਹੁੰਦੀ ਹੈ ਜਾਂ ਕੀ ਫੈਸਲਾ ਲੈਂਦੀ ਹੈ ਅਸੀਂ ਦੇਖਾਂਗੇ ਜੀ।
ਜੀ ਅੱਜ ਇੱਕ ਵੱਡੀ ਰੈਲੀ ਹੋ ਰਹੀ ਹੈ ਜੋ ਜਦੋਂ ਤੁਹਾਨੂੰ ਕੀ ਲੱਗਦਾ ਗਾਂਧੀ ਸਾਹਿਬ ਨੂੰ ਕੀ ਚੋਣ ਵਿੱਚ ਕਿੰਨਾ ਫਾਇਦਾ ਹੋਏਗਾ ਇਸ ਗੱਲ ਦਾ?
ਹਲਕਾ ਇੰਚਾਰਜ
ਬਿਲਕੁਲ, ਮੈਂ ਕੀ ਕਹਿਣਾ ਕਿ ਤੁਸੀਂ ਲੋਕ ਵੀ ਦੇਖ ਰਹੇ ਹੋ ਕਿੱਦਾਂ ਹੁੰਮ ਹੁਮਾ ਕੇ ਸਾਡੇ ਸਰਪੰਚ ਪੰਚ, ਬਜ਼ੁਰਗ, ਮਾਤਾਵਾਂ, ਕਿਵੇਂ ਯੂਥ ਸਾਰਾ ਹੁੰਮ ਹੁਮਾ ਕੇ ਮਤਲਬ ਘਰੋਂ ਨਿਕਲ ਕੇ ਖੁਦ ਆਇਆ ਜਿਹੜਾ ਇੱਥੋਂ ਅੱਜ ਉਹ ਡਾਕਟਰ ਗਾਂਧੀ ਜੀ ਨੂੰ ਪਿਆਰ ਕਰਦਾ ਹੈ, ਕਾਂਗਰਸ ਪਾਰਟੀ ਨੂੰ ਪਿਆਰ ਕਰਦਾ ਹੈ, ਕਿ ਉਹ ਸਾਰਿਆਂ ਨੇ ਵਿਸ਼ਵਾਸ ਵੀ ਦਿਵਾਇਆ ਹੱਥ ਖੜੇ ਕਰਕੇ ਵੀ ਅਸੀਂ ਡਾਕਟਰ ਗਾਂਧੀ ਜੀ ਨੂੰ ਵੋਟ ਪਾਵਾਂਗੇ।
ਇਹ ਯੂਥ ਦੀ ਟੀਮ ਸਾਰੀ ਬੈਠੀ ਹੈ ਜੀ, ਕੀ ਯੂਥ ਦੇ ਪ੍ਰਧਾਨ ਨਹੀਂ ਬਣਦਾ ਮੋਹਿਤ ਮਹਿੰਦਰੇ ਨੂੰ? ਇਹ ਯੂਥ ਸਾਰਾ, ਕਿਉਂਕਿ ਕੋਈ ਵੀ ਪੋਸਟਰ ਤੇ ਇਹ ਮੋਹਿਤ ਮਹਿੰਦਰੇ ਦੀ ਫੋਟੋ ਨਹੀਂ ਹੈਗੀ ਹੈ ਆਪਣੇ ਯੂਥ ਪ੍ਰਧਾਨ, ਬਲਕਿ ਸਾਬਕਾ ਯੂਥ ਪ੍ਰਧਾਨ ਵਰਿੰਦਰ ਢਿੱਲੋਂ ਦੀ ਹੈਗੀ ਹੈ।
ਦੇਖੋ, ਗੱਲ ਇਹ ਹੈ, ਸਾਡੀ ਯੂਥ ਕਾਂਗਰਸ ਦੀ election ਹੋਈ, ਉਹਨਾਂ ਨੇ ਸਾਡੇ ਮਾਧਵ ਸੀਗਾ ਪਟਿਆਲਾ ਰੂਰਲ ਤੋਂ, ਅਭਿਨਵ ਸੀਗਾ ਪਟਿਆਲਾ ਸ਼ਹਿਰ ਤੋਂ, ਮੈਂ ਜ਼ਿਲ੍ਹਾ election ਲੜਿਆ। ਉਹਨਾਂ ਨੇ ਸਾਡੇ ਅਗੇਂਸਟ ਉਹਨਾਂ ਨੇ ਖੜੇ ਕੀਤੇ, ਸਾਡੀ ਟੀਮਾਂ ਸੀ, ਲੋਕਾਂ ਨੇ ਸਾਨੂੰ ਪਿਆਰ ਜਿਹੜੇ ਲੋਕ ਕਰਦੇ ਸੀ ਉਹਨਾਂ ਨੇ ਸਾਨੂੰ ਜਿਤਾ ਕੇ ਭੇਜਿਆ। ਤੇ ਉਹ ਜਿਹੜੀ ਸਾਡੀ ਲੜਾਈ ਹੈ, ਤੁਹਾਨੂੰ ਪਹਿਲਾਂ ਵੀ ਕਿਹਾ, ਸਾਡੀ ਰਹਿਣੀ ਹੈ ਤੇ ਉਹ ਰਹੇਗੀ ਵੀ ਲੜਾਈ।
ਸੰਜੀਵ, ਤੁਹਾਨੂੰ ਲੱਗਦਾ ਧੜੇਬੰਦੀ ਕਰਕੇ ਨੁਕਸਾਨ ਹੋ ਸਕਦਾ ਗਾਂਧੀ ਜੀ ਨੂੰ?
ਲੱਗਦਾ ਨਹੀਂ ਸੰਜੀਵ ਜੀ
ਦੇਖੋ, ਕੋਈ ਨੁਕਸਾਨ ਨਹੀਂ ਹੁੰਦਾ ਜੀ, ਅਸੀਂ ਸਾਰੇ ਤਗੜੇ ਹੋ ਕੇ ਕੰਮ ਕਰਾਂਗੇ ਤੇ ਡਾਕਟਰ ਗਾਂਧੀ ਨੂੰ ਪਟਿਆਲਾ ਦਿਹਾਤੀ ਤੋਂ ਵੱਧ ਤੋਂ ਵੱਧ ਲੀਡ ਨਾਲ ਅਸੀਂ।
ਪਾਰਟੀ ਨੂੰ ਹਾਈ ਕਮਾਂਡ।